ਨਹੀਂ ਹੈ ਬਾਈਕ, ਸਾਰੇ ਬਾਈਕ ਵਾਲੇ ਖੜੇ ਹੋ?
ਬਾਈਕ ਵਾਲੇ ਸਾਰੇ ਜੀ।
ਹੈਂ?
ਸਾਰੇ ਬਾਈਕ ਵਾਲੇ।
ਬਾਈਕ ਵਾਲੇ, ਕਾਰ ਵਾਲੇ ਹੋ, ਲਰਨਿੰਗ ਤੇ ਚਲਾ ਨਹੀਂ ਸਕਦੇ। 18 ਸਾਲ ਤੋਂ ਉੱਪਰ ਲਰਨਿੰਗ ਤੇ ਬਾਈਕ ਚਲਾਉਣਾ ਵਿਦਆਊਟ ਗੇਅਰ, ਵਿਦਆਊਟ ਗੇਅਰ ਚਲਾ ਸਕਦੇ ਆ। ਐਕਟਿਵਾ ਵੀ ਗੇਅਰ ਹੈ ਉਹਦੇ, ਆਟੋਮੈਟਿਕਲੀ ਗੇਅਰ ਹੈ ਉਹਨੂੰ। ਇਹ ਨਾ ਸਮਝੋ ਵੀ ਐਕਟਿਵਾ ਦੇ ਗੇਅਰ ਨਹੀਂ ਹੈ, ਗੇਅਰ ਆ, ਗੇਅਰਾਂ ਵਾਲੀ ਹੈ। ਜਿਹੜੀ 50 ਸੀਸੀ ਹੈ, ਇਲੈਕਟ੍ਰਿਸਿਟੀ ਵਾਲੀ ਆ। ਅਸੀਂ ਇਸ ਤੋਂ ਇਲਾਵਾ ਮਾਨਯੋਗ ਏਡੀਜੀਪੀ ਸਾਹਿਬ ਟਰੈਫਿਕ ਨੇ ਸਾਨੂੰ ਇੱਕ ਹਦਾਇਤ ਕੀਤੀ ਸੀ ਵੀ ਜਨਤਕ ਥਾਵਾਂ ਤੇ, ਸਕੂਲ ਦੇ ਵਿੱਚ ਜਾਂ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨਾਂ ਤੇ ਫਲੈਕਸ ਬਣਾ ਕੇ ਲਾਓ, ਜਿਹਦੇ ਉੱਪਰ ਮੰਨ ਲਓ ਇਹ ਅਵੇਅਰ ਕਰੋ ਲੋਕਾਂ ਨੂੰ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਬਾਈਕ ਨਾ ਚਲਾਉਣ। ਜੇਕਰ ਚਲਾਉਣਗੇ ਤਾਂ ਕਾਨੂੰਨ ਅਨੁਸਾਰ ਉਹਨਾਂ ਨੂੰ 25,000 ਰੁਪਈਆ ਪੇਰੈਂਟਸ ਨੂੰ ਜੁਰਮਾਨਾ ਹੋ ਸਕਦਾ ਤੇ 3 ਸਾਲ ਦੀ ਕੈਦ ਹੋ ਸਕਦੀ ਉਹਨਾਂ ਦੇ ਪੇਰੈਂਟਸ ਨੂੰ। ਇਸ ਸੰਬੰਧੀ ਅਸੀਂ ਸੈਮੀਨਾਰ, ਸੌਰੀ, ਅੱਜ ਕਾਫੀ ਜਗ੍ਹਾ ਤੇ ਕੋਟਕਪੂਰਾ, ਫਰੀਦਕੋਟ ਤੇ ਜੈਤੋ ਦੇ ਅੰਦਰ ਬੈਨਰ ਬਣਾ ਕੇ ਲਵਾਏ ਆ ਸਕੂਲਾਂ ਦੇ ਅੰਦਰ ਔਰ ਪਬਲਿਕ ਪਲੇਸ ਤੇ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਜੀ ਬੱਚਿਆਂ ਦੇ ਮਾਪਿਆਂ ਵੱਲੋਂ ਔਰ ਬੱਚਿਆਂ ਵੱਲੋਂ?
ਰਿਸਪੌਂਸ ਥੋੜ੍ਹਾ ਮਿਲ ਰਿਹਾ, ਜਿੰਨਾ ਮਿਲਣਾ ਚਾਹੀਦਾ ਸੀ। ਜਿਵੇਂ ਅਸੀਂ ਇੰਨੇ ਸੈਮੀਨਾਰ ਲਾਏ ਆ, ਉਸ ਮੁਤਾਬਕ ਸਾਨੂੰ ਰਿਸਪੌਂਸ ਘੱਟ ਘੱਟ ਮਿਲ ਰਿਹਾ। ਕੱਲ੍ਹ ਮਤਲਬ ਇੱਕ ਦਿਨ ਅਸੀਂ ਬੱਚਿਆਂ ਨੂੰ ਰੋਕਿਆ, ਦਸ਼ਮੇਸ਼ ਸਕੂਲ ਵਾਲਿਆਂ ਨੂੰ, ਔਰ ਜਦੋਂ ਰੋਕਿਆ ਤੇ ਪੇਰੈਂਟਸ ਨਾਲ ਉਹਨਾਂ ਨੇ ਗੱਲ ਕਰਾਈ, ਕਹਿੰਦੇ ਜੀ ਗੱਲ ਕਰ ਲਓ ਸਾਡੇ ਪੇਰੈਂਟਸ ਨਾਲ। ਮੈਂ ਕਾਫੀ ਪੇਰੈਂਟਸ ਨਾਲ ਗੱਲ ਕੀਤੀ, ਬਸ ਜੀ ਅੱਜ ਦਾ ਦਿਨ ਜਾਣ ਦਿਓ ਜੀ, ਕੱਲ੍ਹ ਤੋਂ ਅਸੀਂ ਨਹੀਂ ਦੇਵਾਂਗੇ। ਮੇਰਾ ਇਹੀ ਕਹਿਣਾ ਸੀ ਵੀ ਦੇਖੋ, ਤੁਹਾਨੂੰ ਇਸ ਚੀਜ਼ ਤੋਂ ਤੁਸੀਂ ਜਾਣੂ ਆ ਕਿ ਨਹੀਂ? ਕਹਿੰਦੇ ਜੀ ਜਾਣੂ ਇਸ ਗੱਲ ਤੋਂ। ਫਿਰ ਮੈਂ ਕਿਹਾ ਤੁਸੀਂ ਜਾਣਬੁੱਝ ਕੇ ਕਿਉਂ ਕਾਨੂੰਨ ਨੂੰ ਆਪਦੇ ਹੱਥਾਂ 'ਚ ਲੈ ਰਹੇ ਹੋ? ਉਹਨਾਂ ਨੇ ਇਹੀ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਅੱਗੇ ਤੋਂ ਆਪਣੇ ਬੱਚੇ ਨੂੰ ਬਾਈਕ ਨਹੀਂ ਦੇਵਾਂਗੇ ਤੇ ਸਾਈਕਲ ਤੇ ਆਉਣਗੇ। ਅਸੀਂ ਇਹੀ ਸਾਰਿਆਂ ਨੂੰ, ਬੱਚਿਆਂ ਨੂੰ ਰਿਕੁਐਸਟ ਉਹਦੇ ਪੇਰੈਂਟਸ ਨੂੰ ਕਰ ਰਹੇ ਹਾਂ ਵੀ ਤੁਸੀਂ ਬਾਈਕ ਦੀ ਜਗ੍ਹਾ ਤੇ ਜਿਹੜੇ ਘੱਟ ਉਮਰ ਦੇ ਬੱਚੇ ਆ, ਲੋਕਲ ਆ, ਉਹ ਸਾਈਕਲ ਤੇ ਆਉਣ, ਨਾਲੇ ਤਾਂ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਰਹੂਗੀ ਤੇ ਨਾਲੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਰਹੂਗੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਚਲਾਉਣ ਤੋਂ ਮਨਾਹੀ ਕੀਤੀ ਹੈ, ਕਾਨੂੰਨ ਬਣਿਆ ਹੈ, ਉਹਨੂੰ ਲਾਗੂ ਕਰਾਉਣ ਦੇ ਵਿੱਚ ਅਸੀਂ ਹਰ ਸਕੂਲ ਦੇ ਵਿੱਚ ਲਗਭਗ ਇੱਕ ਇੱਕ ਦੋ ਦੋ ਸੈਮੀਨਾਰ ਲਾਗੇ ਫਰੀਦਕੋਟ ਡਿਸਟ੍ਰਿਕਟ ਦੇ ਅੰਦਰ, ਕੋਟਕਪੂਰਾ, ਬਾਜਾ, ਜੈਤੋ, ਫਰੀਦਕੋਟ ਦੇ ਅੰਦਰ, ਔਰ ਸੈਮੀਨਾਰ ਲਾ ਕੇ ਪੇਰੈਂਟਸ ਨੂੰ ਵੀ ਉਹਦੇ ਵਿੱਚ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਅਸੀਂ, ਜਿੰਨੇ ਕੁ ਪੇਰੈਂਟਸ ਆ ਸਕੇ, ਟੀਚਰ ਸਾਹਿਬਾਨ ਤੇ ਸਕੂਲ ਦੇ ਬੱਚੇ। ਉਹਨਾਂ ਨੂੰ ਇਹੀ ਕਿਹਾ ਵੀ 16 ਸਾਲ ਤੋਂ ਲੈ ਕੇ 18 ਸਾਲ ਦੀ ਉਮਰ ਤੱਕ ਜਿਹੜੇ ਬੱਚੇ ਆ, ਉਹ ਇੱਕ ਇਲੈਕਟ੍ਰੀਕਲ ਜਿਹੜੀ ਛੋਟੀ ਹੈਗੀ ਆ ਸਕੂਟਰੀ, ਜਿਹੜੀ 50 ਸੀਸੀ ਇੰਜਣ ਆ ਜਿਹਦਾ, ਉਹ ਚਲਾ ਸਕਦੇ, ਉਹ ਵੀ ਲਾਇਸੈਂਸ ਉਹਨਾਂ ਦਾ ਬਣਿਆ ਹੋਣਾ ਚਾਹੀਦਾ। ਜਿਹੜੇ ਐਕਟਿਵਾ ਆ ਗਈ ਜਾਂ ਹੋਰ ਬਾਈਕ ਆ ਗਏ, ਉਹ 18 ਸਾਲ ਤੋਂ ਉੱਪਰ ਲਾਇਸੈਂਸ ਬਣਨ ਉਪਰੰਤ ਹੀ ਚਲਾ ਸਕਦੇ ਆ। ਅਸੀਂ ਉਹਨਾਂ ਨੂੰ ਇਹੀ ਕੀਤਾ, ਜਾਗਰੂਕ ਕੀਤਾ ਜੀ।